ਜ਼ਿਲ੍ਹਾ ਜਲੰਧਰ ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਸਾਹਮਣੇ ਆਉਂਦੀ ਪਈ ਹੈ ਕਿ ਜਲੰਧਰ ਦੇ ਬਸਤੀ ਬਾਬਾ ਖੇਲ ਨਹਿਰ ਦੇ ਵਿੱਚੋਂ ਇੱਕ ਬੱਚੀ ਦੀ ਲਾਸ਼ ਮਿਲੀ ਹੈ। ਲਾਸ਼ ਮਿਲਣ ਦੇ ਕਾਰਨ ਇਲਾਕੇ ਭਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਉੱਥੇ ਹੀ ਇਸ ਘਟਨਾ ਤੋਂ ਬਾਅਦ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ। ਪੁਲਿਸ ਦੀਆਂ ਟੀਮਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਉੱਥੇ ਹੀ ਮੌਕੇ ਤੇ ਮੌਜੂਦ ਚਸ਼ਮਦੀਦ ਵਿਅਕਤੀ ਦੇ ਵੱਲੋਂ ਦੱਸਿਆ ਗਿਆ ਕਿ ਉਹ ਆਪਣੀ ਬੇਟੀ ਦੇ ਨਾਲ ਗੱਡੀ ਦੇ ਵਿੱਚ ਜਾ ਰਿਹਾ ਸੀ ਕਿ ਇਸੇ ਦੌਰਾਨ ਉਸ ਦੀ ਬੇਟੀ ਦੇ ਵੱਲੋਂ ਗੱਡੀ ਰੁਕਵਾ ਕੇ ਉਸ ਨੂੰ ਨਹਿਰ ਦਾ ਪਾਣੀ ਵੇਖਣ ਦੇ ਲਈ ਆਖਿਆ ਗਿਆ ਤੇ ਜਿਵੇਂ ਹੀ ਉਹਨਾਂ ਨੇ ਗੱਡੀ ਰੋਕ ਕੇ ਨਹਿਰ ਦੇ ਪਾਣੀ ਵਿੱਚ ਵੇਖਿਆ ਤਾਂ ਉੱਥੇ ਬੱਚੀ ਦੀ ਲਾਸ਼ ਦਿਖਾਈ ਦਿੱਤੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ। ਆਲੇ ਦੁਆਲੇ ਦੇ ਲੋਕਾਂ ਨੂੰ ਦੱਸਿਆ ਗਿਆ ਤੇ ਫਿਰ ਮਾਮਲੇ ਸੰਬੰਧੀ ਜਾਂਚ ਹੁਣ ਪੁਲਿਸ ਕਰਦੀ ਪਈ ਹੈ।
ਹਾਂਜੀ ਸਰ, ਕੀ ਨਾਮ ਆਪਣਾ?
ਸਰ, ਮੇਰਾ ਨਾਮ ਚੇਤਨ ਹੈ ਜੀ।
ਕਿੱਥੇ ਰਹਿਣ ਵਾਲੇ ਹੋ?
ਸਰ, ਮੈਂ ਉਜਾਲਾ ਨਗਰ ਬਸਤੀ ਸ਼ੇਖ ਦਾ।
ਕੀ ਮਾਮਲਾ ਹੋਇਆ ਜੀ?
ਸਰ, ਮੈਂ ਨਹਿਰ ਤੋਂ ਜਾ ਰਿਹਾ ਸੀਗਾ, ਆਪਣੀ ਬੇਟੀ ਨਾਲ ਥੋੜਾ ਕੰਮ ਗਿਆ ਸੀਗਾ ਤੇ ਵਾਪਸ ਆ ਰਿਹਾ ਤੇ ਬੇਟੀ ਕਹਿੰਦੀ, "ਪਾਣੀ ਦੇਖਣਾ ਪਾਪਾ, ਗੱਡੀ ਰੋਕੋ ਇੱਥੇ, ਪਾਣੀ ਅੱਜ ਘਟ ਗਿਆ, ਦੇਖਣਾ।" ਸਾਡਾ ਨਾ ਐਕਚੁਅਲੀ ਟੀਵੀ ਦਾ ਰਿਮੋਟ ਡਿੱਗਿਆ ਸੀ, ਅਸੀਂ ਉਹਨੂੰ ਦੇਖਣ ਲੱਗ ਗਏ ਸੀ। ਪਰਸੋਂ ਸਮਾਨ ਤਾਰਨ ਆਏ ਸੀਗੇ ਤੇ ਟੀਵੀ ਦਾ ਰਿਮੋਟ ਡਿੱਗਿਆ ਸੀਗਾ।
ਠੀਕ ਹੈ ਜੀ।
ਪਾਪਾ, ਉਹ ਕਹਿੰਦੀ, "ਪਾਪਾ, ਦੇਖ ਲਈਏ ਕਿੱਥੇ ਕਿੱਥੇ ਤੈਰ ਕੇ ਚਲ ਗਿਆ।" ਅਸੀਂ ਦੇਖਣ ਵਾਸਤੇ ਰੁਕੇ ਤੇ ਬੱਚੇ ਨਹਾ ਰਹੇ ਸੀਗੇ ਤੇ ਉਹ ਛੋਟੇ ਛੋਟੇ ਬੱਚੇ ਮੈਨੂੰ ਕਹਿੰਦੇ, "ਅੰਕਲ, ਬੱਚਾ ਤੈਰਦਾ ਪਿਆ।" ਤੇ ਜਦੋਂ ਮੈਂ ਦੇਖਿਆ ਤੇ ਬੱਚਾ, ਪਹਿਲਾਂ ਮੈਂ ਸਮਝਿਆ ਕਿ ਖਿਡੌਣਾ ਹੈ ਤੇ ਮੈਂ ਰੋਂਗ ਸਾਈਡ ਤੋਂ ਆਇਆ ਤੇ ਦੇਖਿਆ ਬੱਚਾ ਹੈ, ਬੱਚੇ ਦੀ ਕਿਸੇ ਬੱਚੇ ਦੀ ਡੈੱਡ ਬੋਡੀ ਹੈ। ਤੇ ਮੈਂ ਉਹਨਾਂ ਨੂੰ ਬੱਚੇ ਨੂੰ ਪੁੱਛਿਆ, "ਆ ਕਿੰਨੇ ਸੱਟਿਆ?" ਤੇ ਉਹ ਬੱਚੇ ਕਹਿਣ ਲੱਗੇ ਕਿ 10 ਮਿੰਟ ਪਹਿਲਾਂ ਕੋਈ ਆਂਟੀ ਸੱਟ ਕੇ ਗਈ ਹੈ ਥੋੜੀ ਦੇਰ ਪਹਿਲਾਂ। ਤੇ ਜਸਟ ਮੈਂ ਜਦੋਂ ਉੱਧਰ ਇੱਧਰ ਦੇਖਿਆ ਤਾਂ ਮੈਨੂੰ ਜਦੋਂ ਦੇਖਿਆ, ਮੈਂ ਉਹਦੇ ਪੈਰ ਦਿਖ ਰਹੇ ਸੀ ਬੱਚੇ ਦੇ। ਮੈਂ ਉਹਦੀ ਫੋਟੋ ਕਲਿੱਕ ਕੀਤੀ ਤੇ ਆਪਣੇ ਗਰੁੱਪ ਦੇ ਵਿੱਚ ਸੈਂਡ ਕੀਤੀ। ਮੇਰੇ ਪ੍ਰੈਸ ਵਾਲੇ ਜਿਹੜੇ ਫਰੈਂਡ ਸਰਕਲ ਹੈ, plus Jalandhar city live, social media, ਇਹਨਾਂ ਸਭ ਨੂੰ ਸੈਂਡ ਕੀਤੀ ਤੇ ਇਹ ਮੀਡੀਆ ਵਾਲੇ ਭਰਾ ਸਾਰੇ ਇੱਥੇ ਪਹੁੰਚੇ ਆ, ਪਲੱਸ 112 ਨੰਬਰ ਤੇ ਵੀ ਉਹਨਾਂ ਨੇ ਆ ਕੇ ਕਾਲ ਕੀਤੀ ਹੈ। ਤੇ ਹੁਣ ਦੇਖੋ, ਜਸਟ ਕਿਸੇ ਭਾਈ ਸਾਹਿਬ ਨੇ ਡੈੱਡ ਬੋਡੀ ਬੱਚੇ ਦੀ ਕੱਢੀ ਹੈ ਤੇ ਲੜਕਾ ਹੈ ਉਹ।
ਸਰ, ਜਿਹੜੇ ਬੱਚਾ
ਮੈਨੂੰ 10 ਮਿੰਟ ਪਹਿਲਾਂ ਫੋਨ ਆਇਆ ਜੀ, ਭਾਈ ਬੱਚਾ ਇੱਕ ਇੱਥੇ ਲਾਸ਼ ਪਈ ਹੈ ਬੱਚੇ ਦੀ ਨਹਿਰ ਦੇ ਵਿੱਚ। ਉਹ ਜਦੋਂ ਮੈਂ ਮੌਕੇ ਤੇ ਪਹੁੰਚਾ, ਉਹ ਲਾਸ਼ ਬੱਚੇ ਦੀ ਕੱਢ ਕੇ ਬਾਹਰ ਰੱਖੀ ਗਈ ਹੈ, ਠੀਕ ਹੈ ਜੀ। ਇਸ ਸੰਬੰਧੀ ਸਾਡੇ ਡਿਊਟੀ ਅਫਸਰ ਜਿਹੜੇ ਨੇ, ਉਹ ਮੇਰੇ ਤੋਂ ਪਹਿਲਾਂ ਪਹੁੰਚ ਚੁੱਕੇ ਸੀ। ਹੁਣ ਪਬਲਿਕ ਦੇ ਦੱਸਣ ਮੁਤਾਬਕ ਕੋਈ ਲੇਡੀ ਇੱਥੇ ਸੁੱਟ ਕੇ ਗਈ ਹੈ ਬੱਚੇ ਨੂੰ। ਉਸ ਸੰਬੰਧੀ ਅਸੀਂ ਜਿਹੜੇ ਸੀਸੀਟੀਵੀ ਫੁਟੇਜ ਜਿਹੜੇ ਨਾ, ਉਹ ਦੇਖ ਕੇ ਉਸ ਸੰਬੰਧੀ ਫਿਰ ਜੋ ਵੀ ਬਣਦੀ ਕਾਰਵਾਈ ਕਾਨੂੰਨੀ ਕਰਾਂਗੇ, ਜ਼ਰੂਰ ਕਰਾਂਗੇ।
ਸਰ, ਆਲੇ ਦੁਆਲੇ ਕਿਤੇ ਸੀਸੀਟੀਵੀ ਕੈਮਰੇ ਲੱਗੇ ਹੋਏ?
ਨਹੀਂ, ਇੱਥੇ ਲਾਗੇ ਜਾ ਕੇ ਨਹੀਂ ਹੈਗਾ, ਫਿਰ ਪਿੱਛੋਂ ਸ਼ੁਰੂ ਕਰਾਂਗੇ ਅਸੀਂ। ਜਿੱਥੇ ਕੈਮਰਾ ਮਿਲਦਾ, ਅਸੀਂ ਉੱਥੋਂ ਹੀ ਸ਼ੁਰੂ ਕਰਾਂਗੇ।
ਸਰ, ਇਹ ਪਤਾ ਲੱਗਾ ਬੱਚੇ ਨੂੰ ਬਾਹਰ ਕਿੱਦਾਂ ਕੱਢਿਆ ਗਿਆ, ਕਿੰਨੇ ਕੱਢਿਆ?
ਪਬਲਿਕ ਨੇ ਕੱਢਿਆ ਜੀ।
ਲੜਕਾ ਹੈ, ਲੜਕੀ ਹੈ?
ਲੜਕਾ ਹੈ ਜੀ।
ਕਿੰਨੇ ਕੁ ਮੰਥ ਦੀ?
3 ਕੁ 4 ਮਹੀਨੇ ਦਾ ਜਾਪਦਾ ਜੀ।
ਕਿਹੜੀ ਜਗ੍ਹਾ ਵਾਰਦਾਤ ਹੈ?
ਇਹ ਬਾਬਾ ਸਿੰਘ ਨਹਿਰ ਤੇ ਬਾਬਾ ਬੁੱਢਾ ਜੀ ਪੁਲ ਦੇ ਲਾਗੇ।
ਕਿੱਦਾਂ ਦੇਖਦੇ ਸਰ, ਜਿਹੜੀ ਅੱਜ ਨਰਾਤੇ ਸ਼ੁਰੂ ਹੋਏ ਆ ਤੇ ਉਹ ਮਾਂ ਦਾ ਕਿੱਦਾਂ ਦਿਲ ਹੋਣਾ ਜਿਹੜਾ ਬੱਚੇ ਨੂੰ ਛੱਡ ਕੇ?
ਕਲਯੁੱਗ ਦਾ ਜ਼ਮਾਨਾ ਜੀ, ਠੀਕ ਹੈ ਜੀ, ਕੁਛ ਨਹੀਂ ਕਿਹਾ ਜਾ ਸਕਦਾ ਵੀ ਕੀ ਪ੍ਰੋਬਲਮ ਹੈ, ਜਾਂ ਬੱਚੇ ਨੂੰ ਕੋਈ ਪ੍ਰੋਬਲਮ ਹੈਗੀ ਜੀ ਜਾਂ ਬੱਚੇ ਦੀ ਡੈਥ ਹੋ ਗਈ ਹੈ, ਕੋਈ ਨਹੀਂ।
ਪਤਾ ਲੱਗਾ ਕਿ ਬੱਚਾ ਜਿੰਦਾ ਸੀਗਾ ਜਾਂ?
ਨਹੀਂ, ਅਜੇ ਤੱਕ ਕੋਈ ਗੱਲਬਾਤ ਨਹੀਂ ਹੈ।
ਹੁਣ ਮੁੱਢਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਹੁਣ ਅਸੀਂ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਕੀ ਨਾਮ ਹੈ ਸਰ ਆਪਣਾ?
ਬਲਜਿੰਦਰ ਸਿੰਘ।
ਓਕੇ।